ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ David Chhokran Wala ਲੈ ਕੇ ਆਇਆ ਅੱਜ ਬਲੌਗ। ਤੇ ਅੱਜ ਆਪਾਂ ਆਏ ਹੈਗੇ ਆ ਜੀ, ਹੈਗੇ ਤਾਂ ਆਪਾਂ ਹੇਸਟਿੰਗ ਆਪਣੇ ਸ਼ਹਿਰ ਵਿੱਚ ਹੀ ਆ, ਤੇ ਤੁਹਾਨੂੰ ਦਿਖਾਲਦੇ ਇੱਥੇ ਕਈ ਵਾਰੀ ਆਪਾਂ ਵੈਸੇ ਆਏ ਆ ਤਾਂ ਤੁਹਾਨੂੰ ਦਿਖਾਲਦੇ ਆ ਵੀ ਸ਼ਹਿਦ ਜਿਹੜਾ ਨਿਊਜ਼ੀਲੈਂਡ ਵਿੱਚ ਕਿੱਦਾਂ ਬਣਦਾ ਆ ਤੇ ਕਿਹੜਾ ਵਧੀਆ ਤੇ ਕਿੱਦਾਂ ਲੈ ਕੇ ਜਾਂਦੇ ਲੋਕੀ, ਹਨਾ। ਤੇ ਉੱਥੇ ਆਪਾਂ ਆਏ ਹਾਂ ਤੇ ਇਹ ਸ਼ਹਿਦ ਜਿਹੜਾ ਹੈਗਾ ਆ ਆਰਾਟਾਕੀ ਹਨੀ, ਤੁਹਾਨੂੰ ਦਿਖਾ ਦਿੰਦੇ ਆ। ਸਾਰੇ ਨਿਊਜ਼ੀਲੈਂਡ ਵਿੱਚ ਉੱਨੀ ਸੌ ਚੁਤਾਲੀ ਵਿੱਚ ਇਹ ਸ਼ੁਰੂ ਹੋਇਆ, ਉੱਨੀ ਸੌ ਚੁਤਾਲੀ ਦਾ ਇਹ, ਤੇ ਵਧੀਆ ਪਲੇਸ ਆ ਇਹ। ਤੇ ਤੁਹਾਨੂੰ ਅੰਦਰੋਂ ਜਾ ਕੇ ਦਿਖਾਲਦੇ ਹੁਣ ਵੀ ਇਹ ਮੱਖੀ ਆ ਜਿਹੜੀ ਹੈਗੀ ਆ, ਉਹਦੀ ਰਾਣੀ ਆ, ਉਹਨੂੰ ਉਹਨਾਂ ਉਹਦੇ ਨਾਲ ਵੀ ਮਿਲਾਉਂਦੇ ਆ। ਤੇ ਤੁਹਾਨੂੰ ਹੋਰ ਵੀ ਜਿਹੜੀ ਜਿੰਨ- ਜਿੰਨੀਆਂ ਕੁ ਵੈਰਾਈਟੀਆਂ ਹੈਗੀਆਂ ਸ਼ਹਿਦ ਦੀਆਂ, ਸਾਰੀਆਂ ਤੁਹਾਨੂੰ ਦਿਖਾਲਦੇ, ਠੀਕ ਹੈ ਜੀ। ਇਹ ਇਹਨਾਂ ਦੀ ਐਂਟਰੈਂਸ ਹੈ ਇੱਥੇ ਵਾਲੀ। ਤੇ ਆਹ ਦੇਖੋ ਜਿਹਦਾ ਸ਼ਹਿਦ ਜਿਹੜਾ ਇੱਥੇ ਆ, ਜਿਹੜਾ ਬਿਨਾਂ ਪ੍ਰੋਸੈਸ ਕੀਤੇ ਤੋਂ ਲੱਗਾ ਇੱਥੇ ਸੋਲਾਂ ਡਾਲਰ ਨੂੰ ਕਿੱਲੋ, ਸਾਢੇ ਚੌਦਾਂ, ਸਾਢੇ ਚੌਦਾਂ। ਤੇ ਪਰ ਜਿਹੜਾ ਪ੍ਰੋਸੈਸ ਕੀਤਾ ਹੁੰਦਾ ਉਹ ਕਾਫੀ ਮਹਿੰਗਾ ਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਆਹ ਦੇਖੋ ਇੱਧਰ ਜੀ ਰਾਣੀ ਬੈਠੀ ਆ, ਕੁਈਨ, ਇਹ ਕਿੱਡੀ ਬੜੀ ਮੱਖੀ ਆ ਇਹ, ਠੀਕ ਹੈ। ਤੇ ਹੋਰ ਵੀ ਸਮਾਨ ਸਮੂਨ ਕਾਫੀ ਰੱਖਿਆ ਜਿੱਦਾਂ ਨਹੀਂ ਵੇਚਣ ਵੂਚਣ ਨੂੰ, ਠੀਕ ਹੈ। ਆਹ ਇਹਨਾਂ ਦਾ ਪਹਿਲਾਂ ਹੈਵਲਾਂ ਨਾਰਥ ਵਿੱਚ ਆਹ ਦੇ ਕੱਪੜੇ ਦਾ ਪਾਏ ਹੁੰਦੇ ਆ ਨੀ। ਆਹ ਗੱਡੀ ਸੀ ਪਹਿਲੀ ਇਹਨਾਂ ਦੀ। ਤੇ ਆਹ ਜਿਹੜੇ ਬਾਕਸ ਆ ਬਾਹਰ ਰੱਖੇ ਹੋਏ ਆ, ਦੇਖੋ ਕਿੱਦਾਂ ਦੀ ਮੱਖੀਆਂ ਆਈਆਂ ਇੱਧਰ
How's the baby?
ਬਾਹਰਲੀ ਸਾਈਡ ਤੇ ਆ ਇਹ।
Oh, I see.
ਤੇ ਵੱਡੇ ਵੱਡੇ ਬਕਸੇ ਰੱਖੇ ਹੋਏ ਆ, ਸ਼ੀਸ਼ਾ ਲੱਗਾ ਉੱਦਾਂ, ਪਰ ਇਹ ਇੱਥੇ ਬਹੁਤ ਘੱਟ ਦੇਖਿਆ ਵੀ ਇਹ ਮ- ਕੱਟਦੀਆਂ ਕੁੱਟਦੀਆਂ ਜਿੱਦਾਂ ਹੁੰਦੀਆਂ ਆ ਬੰਦਿਆਂ ਨੂੰ, ਆਪਣੇ ਤਾਂ ਪੈ ਪੈਂਦੀਆਂ ਇੰਡੀਆ ਵਿੱਚ ਤਾਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਆ ਬਾਕਸੇ ਦੋ ਕੱਢ ਕੱਢ ਰੱਖੇ ਹੋਏ ਆ, ਇਹਨਾਂ ਵਿੱਚ ਮੈਨੂੰ ਲੱਗਦਾ ਦਿਖਾਉਣ ਨੂੰ ਰੱਖੇ ਹੋਇਆ ਵੀ ਇੱਥੇ ਇਦਾਂ ਬਣਦਾ ਆ। ਹੋਰ ਵੀ ਸਮਾਨ ਸਮੂਨ ਰੱਖਿਆ ਜਿੱਦਾਂ ਨਹੀਂ ਕਾਫੀ ਵੇਚਣ ਸੇਲ ਕਰਨ ਨੂੰ, ਠੀਕ ਹੈ। ਤੇ ਇੱਥੇ ਬੱਚਿਆਂ ਬੱਚਿਆਂ ਦੇ ਬਣਾਏ ਆ ਨੀ, ਬੱਚੇ ਖੇਡਦੇ ਆ ਇੱਥੇ, ਆਉਂਦੇ ਆ, ਕੱਪੜੇ ਪਾਉਂਦੇ ਆ ਜਿੱਦਾਂ ਆਹ ਨਿਆਣੇ। ਪਹਿਲਾਂ ਇੱਥੇ ਹੁੰਦੀ ਸਕਰੀਨ ਹੁੰਦੀ, ਸਾਰਾ ਕੁਝ ਦੱਸਦੇ ਹੁੰਦੇ ਸੀ ਉੱਥੇ, ਪਰ ਹੁਣ ਇੱਥੇ ਚੇਂਜ ਕਰ ਦਿੱਤਾ ਇਹ ਨਹੀਂ ਸਭ ਕੁਛ ਇੱਥੋਂ। ਤੇ ਆਹ ਬੈਠਣ ਬੂਠਣ ਵਾਲਾ ਬੱਚਿਆਂ ਦੇ ਖੇਡਣ ਨੂੰ ਬਣਾਇਆ ਨਹੀਂ, ਇੱਧਰ ਡੈਕੋਰੇਸ਼ਨ ਜਿਹੀ ਕੀਤੀ ਹੋਈ ਆ, ਠੀਕ ਹੈ। ਇੱਧਰ ਲਾਈਆਂ ਪਲੇਟਾਂ ਤੇ ਕਲਰਫੁਲ ਬਣਾਇਆ ਪੂਰਾ ਐਨ ਸਾਰਾ। ਆਹ ਮੱਖੀ ਇੱਧਰ ਦੱਸਿਆ ਵੀ ਕਿੱਦਾਂ ਇੱਧਰੋਂ ਪਹਾੜੀਆਂ ਦੇ ਵਿੱਚ ਮੱਖੀ ਬਣਾਈ ਹੋਈ ਇੱਧਰ। ਇਹ ਦੇਖੋ ਜੀ ਹਨੀ ਕਿੱਦਾਂ ਪ੍ਰੋਸੈਸ ਹੁੰਦਾ ਆ। ਪਹਿਲਾਂ ਉੱਪਰ ਜਿਹੜੇ ਡੱਬੇ ਆ ਉਹ ਉਹ ਪਹਿਲਾਂ ਤਿੰਨ ਪਏ ਉੱਪਰ, ਫਿਰ ਕਿੱਦਾਂ ਕਨਵਰਟ ਹੁੰਦਾ ਵਿੱਚ ਵੱਖਰੇ ਵੱਖਰੇ ਫਲੇਵਰ ਜਿਹੜੇ ਹੁੰਦੇ ਆ, ਟਾਈਪ ਹੁੰਦੇ ਆ, ਉਦੋਂ ਬਾਅਦ ਚ ਫਿਰ ਇਹਨਾਂ ਡੱਬਿਆਂ 'ਚ ਆਉਂਦਾ ਆ।
ਇਹ ਸਾਰਾ ਪ੍ਰੋਸੈਸ ਇੱਦਾਂ ਹੀ ਚੱਲਦਾ ਆ। ਤੇ ਹੁਣ ਤੁਹਾਨੂੰ ਦਿਖਾਲਦੇ ਆ ਵੀ ਜਿਹੜੇ ਡੱਬੇ ਹੁੰਦੇ ਆ ਉਹ ਵੀ ਡੱਬਿਆਂ ਤੋਂ ਕਿੱਦਾਂ ਇਹ ਕੱਢਦੇ ਆ। ਜਿਹੜੇ ਉਹ ਮੱਖੀਆਂ ਦੇ ਡੱਬੇ ਹੁੰਦੇ ਆ, ਉਹ ਇੱਦਾਂ ਦੇ ਹੁੰਦੇ ਆ। ਉਹ ਤੁਸੀਂ ਦੇਖੇ ਹੋਣੇ ਪੰਜਾਬ ਵਿੱਚ, ਇੰਡੀਆ ਵਿੱਚ ਵੀ, ਇਹਨਾਂ ਵਿੱਚ ਮੱਖੀਆਂ ਲੱਗੀਆਂ ਹੁੰਦੀਆਂ। ਇੱਥੇ ਪਹਿਲਾਂ ਉਹ ਫਿਰ ਜਿਹੜਾ ਡੱਬਾ ਸੀ ਇਹਦੇ ਵਿੱਚ ਲਿਆ ਕੇ ਪਾਉਂਦੇ ਆ ਉਹ। ਆਹ ਦੇਖੋ ਤੁਸੀਂ, ਇਹ 'ਚ ਪਾਉਂਦੇ ਆ ਤੇ ਇਹਦੇ ਥੱਲੇ ਬਣਿਆ ਨਿਕਲਣ ਨੂੰ ਇੱਧਰ ਦੇ ਸ਼ਹਿਦ ਨਿਕਲਦਾ ਆ ਤੇ ਇਹਨੂੰ ਉਹ ਘੁਮਾਉਂਦੇ ਸੀ ਇੱਦਾਂ ਕਰਕੇ, ਇੱਦਾਂ ਕਰਕੇ ਘੁਮਾ ਦੇਣਾ, ਉਹ ਸ਼ਹਿਦ ਜਿਹੜਾ ਸਾਰਾ ਆਸੇ ਪਾਸੇ ਲੱਗ ਜਾਂਦਾ ਹੁੰਦਾ ਸੀਗਾ ਤੇ ਸਾਰਾ ਥੱਲੇ ਆਉਣ ਲੱਗ ਪੈਂਦਾ ਸੀਗਾ। ਇਹ ਨੈਚੁਰਲ ਪ੍ਰੋਸੈਸ ਇੱਦਾਂ ਕਰਦੇ ਹੁੰਦੇ ਸੀਗੇ ਇਹ ਤੇ। ਪਰ ਹੁਣ ਤਾਂ ਮਸ਼ੀਨਾਂ ਆ ਗਈਆਂ, ਇਹ ਆਟੋਮੈਟਿਕ ਕੰਮ ਚੱਲ ਪਿਆ, ਸਾਰੇ ਨਿਊਜ਼ੀਲੈਂਡ ਵਿੱਚ ਚੱਲਦਾ ਕੰਮ। ਕਾਫੀ ਇਹਨਾਂ ਦੇ ਬ੍ਰੈਂਡ ਆ ਤੇ ਆਹ ਡੱਬੇ ਬੋਕਸੇ ਪਏ ਆ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਲਦਾ ਆ। ਆਪਣੇ ਤਾਂ ਜਿੱਦਾਂ ਪਰਾਲੀ ਨੂੰ ਥੱਲੇ ਧੂੰਆਂ ਲਾ ਕੇ ਇੱਦਾਂ ਮੱਖੀਆਂ ਉਡਾਉਂਦੇ ਹੁੰਦੇ ਸੀਗੇ। ਆਹ ਦੇਖੋ, ਪੁਰਾਣਾ ਯੰਤਰ ਪਿਆ ਇਹਨਾਂ ਦੇ ਕੋਲ ਤੇ ਇਹਨੂੰ ਵਿੱਚ ਇਹਦੇ ਪਾਉਂਦੇ ਸੀ, ਮਤਲਬ ਧੂੰਆਂ ਤੋਂ ਅੱਗ ਕਰਨ ਦੇ ਲਈ ਇੱਧਰ ਰੱਖ ਕੇ ਵਿੱਚ ਇਹਦੇ ਆਹ ਦੱਬੀ ਜਾਂਦੇ ਹੁੰਦੇ ਸੀਗੇ। ਆਹ ਹਵਾ ਮਾਰ ਰਹੀਆਂ ਨੇ ਡੱਬੇ ਦੇ ਵਿੱਚ ਇੱਦਾਂ, ਜਾਂ ਡੱਬੇ 'ਚ ਹਵਾ ਮਾਰ ਕੇ ਉਹ ਮੱਖੀਆਂ ਨੇ ਉੱਡ ਜਾਣਾ, ਤਾਂ ਇਹ ਨਹੀਂ ਫਿਰ ਚੱਕ ਕੇ ਡੱਬਾ ਉਹ ਲੈ ਜਾਂਦੇ ਸੀਗੇ। ਇਹ ਪੁਰਾਣੇ ਰੱਖੇ ਹੋਏ ਆ ਸਾਰੇ ਸਮਾਨ ਹੀ ਨਹੀਂ। ਤੇ ਆਹ ਕੱਪੜੇ ਹੁੰਦੇ ਸੀ ਇਹਨਾਂ ਦੇ, ਜੇ ਕੱਪੜੇ ਪਾਉਂਦੇ ਆ ਯੋਗਾ ਕਰਨ ਵੇਲੇ, ਜਿੱਦਾਂ ਸ਼ਹਿਦ ਚੋਣਾ ਹੈ ਨਾ। ਤੇ ਆਹ ਦੇਖ ਲਓ ਤੁਸੀਂ, ਗਾਮਬੂਟ ਵੀ ਪਾਇਆ ਹੋਇਆ, ਕੱਪੜੇ ਪੁਰਾਣੇ ਓਲਡ ਆ, ਪਰ ਹੁਣ ਤਾਂ ਇਹਨੇ ਚੇਂਜ ਕਰ ਲਏ ਆ। ਤੇ ਆਹ ਇਹਨਾਂ ਦੀ ਜਿਹੜੀ ਟੀਮ ਆ ਪੂਰੀ ਜਿਹੜੇ ਕਰ ਰਹੇ ਆ, ਇਹ ਉੱਨੀ ਸੌ ਚੁਤਾਲੀ ਸ਼ੁਰੂ ਹੋਈ ਆ। ਆਹ ਵੀ ਯੰਤਰ ਉਹੀ ਪਿਆ ਜਿਹੜਾ ਧੂੰਏ ਵਾਲਾ ਆ, ਧੂੰਆਂ ਮਾਰ ਕੇ ਚੱਕਦੇ ਆ ਜੀ ਇਹ ਸ਼ਹਿਦ। ਤੇ ਆਹ ਦੇਖੋ, ਪਹਿਲਾਂ ਕਿੱਦਾਂ ਇਹਨਾਂ ਦੇ ਹੁੰਦੇ ਸੀਗੇ, ਆਹ ਮੂੰਹ ਢਕੇ ਹੁੰਦੇ ਸੀਗੇ ਜਦੋਂ ਇਹਨੇ ਹਨੀ ਦੁਆ ਕਰਨਾ ਹੁੰਦਾ ਸੀਗਾ। ਆਹ ਇਹਦਾ ਟਰੱਕ ਆ ਤੇ ਟੀਮ ਇਹਨਾਂ ਦੇ ਬਾਹਰ ਮੈਂਬਰ ਆ, ਸਾਰੇ ਲੱਗੇ ਹੋਏ ਆ ਆਪਣਾ ਆਪਣਾ ਕੰਮ ਕਰਨ। ਤੇ ਆਹ ਦੱਸਿਆ ਨਹੀਂ ਵੀ ਕੀ ਹਿਸਾਬ ਕਿਤਾਬ ਇਹਨਾਂ ਦਾ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਲਦੇ ਇੱਥੇ ਜਿਹੜੀਆਂ ਮੱਖੀਆਂ ਹੋਰ ਬਰ ਤਰ੍ਹਾਂ ਤਰ੍ਹਾਂ ਦੀਆਂ। ਆਹ ਦੇਖ ਲਓ ਜੀ, ਪ੍ਰੋਪਲਿਸ, ਤੇ ਇੱਦਾਂ ਇਹਨਾਂ ਦਾ ਆਹ ਜਗਾੜਮੈਂਟ ਜਾਂਦਾ ਹੈ। ਠੀਕ ਹੈ ਜੀ। ਤੇ ਆਹ ਤੁਹਾਨੂੰ ਦਿਖਾਉਂਦੇ ਓਰੀਜਨਲ ਮੱਖੀਆਂ ਜਿਹੜੀਆਂ ਹੈਗੀਆਂ। ਦੇਖੋ, ਆਹ ਬਣਿਆ ਇੱਧਰ, ਆਹ ਰੀਅਲ ਆ, ਜੀਂਦੀਆਂ ਇਹ। ਤੇ ਇਹਨਾਂ ਵੀ ਦੱਸੀਆਂ ਇਹਨਾਂ ਵਿੱਚ ਤੇ ਸਭ ਕੁਝ ਦੱਸਿਆ ਨਹੀਂ ਤੇ ਕਿੱਦਾਂ ਰਹਿੰਦੀਆਂ ਇਹ। ਵਿੱਚੋਂ ਕੋਈ ਮਰੀਆਂ ਵੀ ਹੈਗੀਆਂ, ਵਿੱਚ ਮਰ ਮੁਰ ਗਈਆਂ ਜਦੋਂ ਮੈਨੂੰ ਲੱਗਦਾ, ਕਿਉਂਕਿ ਬੰਦ ਕੀਤੀਆਂ ਸਾਰੀਆਂ ਇਹ, ਹਨਾ। ਠੀਕ ਆ। ਤੇ ਆਹ ਸਾਰਾ ਦੱਸਿਆ ਵੀ ਆਹ ਵੀ ਕਿੱਦਾਂ ਆਹ ਇੱਧਰ ਮੱਖੀਆਂ ਇੱਧਰ ਹੈਗੀਆਂ। ਆਹ ਇਹਨਾਂ ਦੱਸਿਆ ਵੀ ਕਿੱਦਾਂ ਉਹ ਜਿਹੜਾ ਛੋਟਾ ਜਿਹਾ ਹੋਇਆ ਗਿਆ ਉਹ, ਫਿਰ ਉਦੋਂ ਬਾਅਦ ਵਿੱਚ ਕੀ ਬਣਦਾ ਆ, ਯੰਗ ਲਾਰਵਾ, ਮੈਚੁਰ ਲਾਰਵਾ, ਫਿਰ ਪੂਪਾ ਲਿਖਿਆ ਇੱਕ, ਨਿਊ ਅਡਲਟ, ਇੱਦਾਂ ਬਣਦੇ ਆ ਇਹ। ਤੇ ਸਟਾਰਟਿੰਗ ਤੋਂ ਤੋਂ ਹਨੀ ਸੈੱਲ, ਪੋਲਨ ਸੈੱਲ, ਇੱਦਾਂ ਫਿਰ ਉਹਦਾ ਪ੍ਰੋਸੈਸ ਹੁੰਦਾ, ਇੱਦਾਂ ਇਹ ਬਣਦੀਆਂ ਇਹ ਮੱਖੀਆਂ ਮੁੱਖੀਆਂ ਜਿਹੜੀਆਂ ਹੈਗੀਆਂ ਆ। ਠੀਕ ਹੈ ਜੀ। ਇੱਧਰ ਵੀ ਇਹਨਾਂ ਦਾ ਵੰਡਿਆ, ਟੀ ਵੀ ਲਾਇਆ ਇੱਧਰ। ਆਹ ਦੱਸਿਆ ਵੀ ਨਹੀਂ, ਮੱਖੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਹੈਗੀਆਂ ਵਿੱਚ ਬੰਦ ਕੀਤੀਆਂ ਤੁਸੀਂ। ਇਹਦੇ ਆਹ ਜਿਹੜਾ ਹੈਗਾ ਆ, ਇਹਨਾਂ ਦੇਖ ਸਕਦੇ ਆ।
ਛੋਟੀਆਂ ਵੱਡੀਆਂ ਕਰਕੇ ਇਹਦੇ ਨਾਲ, ਹਨਾ, ਇਹ ਸਿਸਟਮ ਹੈ ਇਹਨਾਂ ਦਾ। ਤੇ ਹੁਣ ਤੁਹਾਨੂੰ ਦਿਖਾਲਦੇ ਆ ਵੀ ਜਿਹੜਾ ਸ਼ਹਿਦ ਕਿੰਨੀ ਤਰ੍ਹਾਂ ਦਾ ਸ਼ਹਿਦ ਹੈ ਇੱਥੇ। ਆਹ ਦੇਖੋ ਤੁਸੀਂ, ਆਹ ਚੈੱਕ ਤੁਸੀਂ ਖਾ ਵੀ ਚੈੱਕ ਵੀ ਕਰ ਸਕਦੇ ਤੁਸੀਂ, ਚਮਚੇ ਰੱਖੇ ਉਹ ਨਾਲ। ਰਜੀਵ ਭਾਈ ਤੋਂ ਚੱਕ ਦਿਆ ਹੈ ਕੰਮ ਇਸਨੇ। ਠੀਕ ਹੈ ਜੀ, ਇਹ ਲੱਗ ਪਿਆ। ਇਹ ਦੇਖੋ ਕਿੰਨੇ ਤਰ੍ਹਾਂ ਦੇ ਇਹ ਸ਼ਹਿਦ ਆ ਇਹ, ਹੈਂ ਵਧੀਆ ਨਾ, ਮਨੂਕਾ, ਕਮਾਹੀ ਤੇ ਮਲਟੀਫਲੋਰਾ, ਰਾਟਾ, ਰਿਵਾਰਾ ਰਿਵਾਰਾ, ਆਹ ਤਵਾੜੀ, ਕਲੋਵਰ, ਤੇ ਬਹੁਤ ਵਧੀਆ ਸ਼ਹਿਦ ਹੁੰਦਾ ਇਹਨਾਂ ਦਾ। ਮੋਸਟਲੀ ਸਾਰੇ ਸਿਆਲਾਂ ਨੂੰ ਬਹੁਤ ਵਿਕਦਾ ਹੁੰਦਾ, ਕਿਉਂਕਿ ਸਿਆਲਾਂ ਸਿਆਲਾਂ ਨੂੰ ਵਧੀਆ ਹੁੰਦਾ ਹੈ ਸ਼ਹਿਦ, ਲੋਕੀ ਜ਼ਿਆਦਾ ਯੂਜ਼ ਕਰਦੇ ਹਨ ਆਪਾਂ ਵੀ। ਤੇ ਇਸ ਕਰਕੇ ਮੈਨੂੰ ਤਾਂ ਵੀ ਜਿਹੜਾ ਮਨੂਕਾ ਇਹ ਵਧੀਆ ਲੱਗਦਾ ਆ। ਇਹ ਕਿੱਥੇ ਗਿਆ ਮਨੂਕਾ? ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ ਮਨੂਕਾ, ਕਿੱਥੇ ਗਿਆ? ਆਹ ਦੇ ਇੱਧਰ ਆ ਆ ਆਹ ਮਨੂਕਾ ਜੀ, ਤੁਹਾਨੂੰ ਦਿਖਾ ਦੇ ਮਨੂਕਾ ਕਿਹੜਾ ਹੈ। ਲਓ ਜੀ, ਮਨੂਕਾ ਆਪਾਂ ਪਾ ਲਿਆ ਥੋੜਾ ਜਿਹਾ, ਬੜਾ ਟੇਸਟੀ ਆ। ਹੋਰ ਦੇਖ ਲੈਂਦੇ ਕੋਈ, ਬਥੇਰੇ ਪਏ ਇੱਥੇ। ਹੂੰ ਇੱਥੇ ਸਿੱਟਣਾ ਇਹ, ਠੀਕ ਹੈ ਜੀ। ਤੇ ਆਹ ਇਹਨਾਂ ਦਾ ਪਿਆ ਆ, ਜਿਹੜੇ ਜਿਹੜੇ ਪ੍ਰੋਡਕਟ ਸੇਲ ਕਰਦੇ ਆ ਇਹ, ਇਹ ਸਾਰੇ ਸੁਪਰ ਮਾਰਕੀਟਾਂ ਵਿੱਚ ਜਾਂਦੇ ਆ ਇਹ। ਠੀਕ ਹੈ ਜੀ। ਹੋਰ ਵੀ ਕੱਪ ਕੁੱਪ ਵੀ ਰੱਖੇ ਹੋਏ ਸਮਾਨ ਸਮੂਨ ਵੇਚਣ ਨਹੀਂ, ਤੇ ਵਧੀਆ ਬਣਾਇਆ ਜਿੱਦਾਂ ਨਹੀਂ। ਤੇ ਹੈਵਲੌਕ ਨਾਰਥ ਵਿੱਚ ਆ ਇਹ, ਜਿਹੜੇ ਇੱਥੇ ਰਹਿ ਰਹੇ ਹੇਸਟਿੰਗ ਵਿੱਚ ਵੀ ਜ਼ਰੂਰ ਆਓ, ਲੈ ਕੇ ਜਾਓ ਸ਼ਾਇਦ ਇੱਥੋਂ। ਠੀਕ ਹੈ ਜੀ। ਉੱਧਰ ਤੁਹਾਨੂੰ ਦਿਖਾ ਦਿਆਂ, ਦੇਖ ਲਓ ਉੱਧਰ। ਆਹ ਦੇਖੋ, ਜੇ ਤੁਹਾਨੂੰ ਮੈਂ ਕਿਹਾ ਸੀ ਨਾ ਵਾਲਾ, ਆਹ ਦੇਖੋ ਅੱਧਾ ਧੂੰਆਂ ਵਿੱਚ ਪਾ ਕੇ ਧੂੰਆਂ ਮਾਰਨ ਡਿਆ ਤੇ। ਠੀਕ ਹੈ, ਇੱਧਰ ਵੀ ਆਹ ਸਾਰੇ ਸ਼ਹਿਦ ਪਿਆ ਸਾਰਾ ਇੱਧਰ। ਇੱਥੇ ਡੱਬਾ ਤੁਸੀਂ ਲੈ ਸਕਦੇ ਆ, ਡਾਲਰ ਦੋ ਡਾਲਰ ਦਾ ਮਿਲਦਾ ਹੈ ਖਾਲੀ, ਮੈਂ ਘਰੋਂ ਲੈ ਕੇ ਆਓ ਆਪਣੇ ਡੱਬਾ ਤੁਸੀਂ। ਤੇ ਆਪਾਂ ਇੱਥੇ ਆ ਇਸ ਵੇਲੇ, ਠੀਕ ਹੈ, ਹੈਵਲੌਕ ਨਾਰਥ। ਆ ਜੀ ਮੱਖੀ ਸੁੱਤੀ ਪਈ ਆ। ਆ ਰਾਣੀ ਹਨੀ, ਮੱਖੀ ਰਾਣੀ ਕਹਿੰਦੇ ਜਿਹਨੇ ਕੁਈਨ ਜਿਹੜੇ ਬੀ ਕਹਿੰਦੇ ਆ।
You want to buy pen?
ਹਮ। ਤੇ ਇੱਧਰ ਆਪਾਂ ਲੈ ਲਿਆ ਹੈ। ਸਾਹਮਣੇ ਆਪਾਂ ਖੜੇ ਆ। ਲਓ ਜੀ, ਆਪਾਂ ਤੁਹਾਨੂੰ ਸਾਰਾ ਕੁਝ ਦੱਸ ਤਾਂ ਦਿੱਤਾ ਤੇ ਹੁਣ ਆਪਣੇ ਰਜੀਵ ਆ ਭਾਜੀ ਨੇ ਲੈ ਲਿਆ। ਤੇ ਕਿਹੜਾ ਕਿਹੜੀ ਕੁਆਲਿਟੀ ਦਾ ਸ਼ਹਿਦ ਆ ਇਹ?
ਇਹ ਰੇਵਾ ਰੇਵਾ।
ਰੇਵਾ ਲਿਆ ਹੈ, ਵਧੀਆ ਸ਼ਹਿਦ ਆ ਵੀ। ਤੇ ਕਿੰਨੇ ਦਾ ਆਇਆ ਇਹ?
ਇਹ ਵਿੱਚ ਮਤਲਬ ਦੋ ਡਾਲਰ ਦਾ ਕੰਟੇਨਰ ਸੀਗਾ।
ਅੱਛਾ।
ਤੇ ਸੱਤ ਡਾਲਰ ਲਏ ਸਾਰੇ, ਪਰ ਸ਼ਹਿਦ ਦੇਖੋ ਕਿੰਨਾ ਨਾ।
ਮੇਰਾ ਦੋ ਡਾਲਰ ਕੰਟੇਨਰ ਆ, ਸੱਤ ਡਾਲਰ ਲੈ ਸਾਰੇ।
ਹਾਂ, ਬਹੁਤ।
ਤੇ ਸੱਤ ਡਾਲਰ ਦਾ ਸ਼ਹਿਦ ਕਿੰਨਾ, ਜੇ ਤੂੰ ਇਹੀ ਤੁਸੀਂ ਸੁਪਰ ਮਾਰਕੀਟ ਜਾਣਾ ਤੇ ਪੰਦਰਾਂ ਸੋਲਾਂ ਪੰਦਰਾਂ ਡਾਲਰ ਦਾ ਮੈਨੂੰ ਮਿਲਣਾ ਨਾ।
ਹਾਂ, ਨਾਲੇ ਇੰਨੀ ਕੁਆਲਿਟੀ ਵੀ ਹੈ ਨਹੀਂ ਨਾ।
ਨਾਲੇ ਕੋ ਹਾਂ, ਇਹ ਤਾਂ ਗੱਲ ਹੈਗੀ ਆ। ਤੇ ਤੁਸੀਂ
ਨੈਕਸਟ ਟਾਈਮ ਮੈਂ ਆਪਣਾ ਫੋਨ ਨੰਬਰ ਦੇ ਕੇ ਸਾਈਨ ਅਪ ਕਰ ਲਿਆ, ਪੰਜ ਪਰਸੈਂਟ ਹੋਰ ਆਫ ਮਿਲੂਗੀ।
ਹੂੰ
ਕੰਟੇਨਰ ਮੈਂ ਘਰੋਂ ਲਿਆ ਕਰਨਾ।
ਠੀਕ ਹੈ। ਮੈਂ ਇੱਕ ਹੋਰ ਗੱਲ ਕਰਨੀ, ਮੈਂ ਕਿਹਾ ਜਿੱਦਾਂ ਜਿਹੜੀ ਇਹ ਮੱਖੀਆਂ ਆ, ਇਹ ਜਿਹੜੀ ਰਾਣੀ ਸ਼ਹਿਦ ਦੀ ਕਦੀ ਕੁਈਨ ਆ, ਹਨਾ?
ਹਾਂਜੀ।
ਜਿਹੜੀ ਸ਼ਹਿਦ ਦੀ ਕੁਈਨ ਆ, ਇਹ ਇਹ- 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 ਇਹਦੇ ਨੰਬਰ ਜ਼ਿਆਦਾ ਬਣਦੇ ਵੀ ਕੁਈਨ ਜਾਂ ਬੰਦੇ ਜਿਹੜਾ ਫੀਮੇਲ ਹੈ ਨਾ ਇਹ।
ਕੁਈਨ, ਹਾਂਜੀ।
ਕੁਈਨ ਫੀਮੇਲ ਆ, ਤੇ ਹੈਲਪ ਤਾਂ ਮੇਲ ਵੀ ਕਰਦੇ ਹੋਣੇ ਵੀ ਸ਼ਹਿਦ ਲਿਆਉਣ ਵਿੱਚ।
ਹਾਂਜੀ, ਕੁਈਨ ਜਿਹੜੀ ਆ ਉਹ ਜਿੱਦਾਂ ਮੇਨ ਲੇਡੀ ਆ।
ਹਨਾ? ਹੈਂ, ਵੀ ਜਿੱਦਾਂ ਅਸੀਂ ਗੱਲ ਕਰਦੇ ਆ ਵੀ ਜਿੱਦਾਂ ਜਿਹੜੀ ਜਿਹੜੇ ਸ਼ਹਿਦ ਇਹ ਲਿਆਉਂਦੇ ਆ, ਵੀ ਜਦੋਂ ਲੜਦੀ ਆ ਉਦੋਂ ਕਹਿੰਦੇ ਮੱਖੀ ਲੜ ਗਈ, ਹਨਾ?
ਹਾਂ,
ਠੀਕ ਆ, ਮੱਖੀ ਲੜ ਗਈ। ਪਰ ਜਿਹੜੇ ਬੰਦੇ ਨੂੰ ਸ਼ਹਿਦ ਲਿਆ ਕੇ ਆਉਂਦਾ, ਇੰਨਾ ਇਕੱਠਾ ਕਰਦੇ ਆ, ਤਾਂ ਬੰਦੇ ਵੀ ਤਾਂ ਜਿਹੜੇ ਮੇਲ ਆ ਉਹ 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 ਵੀ ਤਾਂ ਲਿਆਉਂਦੇ ਹੋਣੇ ਆ, ਪਰ ਉਹਨਾਂ ਦਾ ਅੱਜ ਤੱਕ ਨਾਂ ਨਹੀਂ ਆਇਆ, ਹਨਾ? ਜਾਂ ਫਿਰ ਮੈਨੂੰ ਲੱਗਦਾ ਇਹ ਜਿਹੜੇ ਬੰਦੇ ਸ਼ਹਿਦ ਲੈ ਕੇ ਆਉਂਦੇ ਆ, ਸ਼ਾਮ ਨੂੰ ਠੇਕੇ ਠੂਕੇ ਜਾ ਕੇ ਉਹ ਡੈਗ ਡੁਗ ਪੈਂਦੇ ਹੋਣੇ ਕਿਤੇ, ਹੈਂ, ਕਿ ਸ਼ਹਿਦ ਸ਼ੂਹ ਲਿਆਉਂਦੇ ਨੇ, ਡੈਗ ਡੁਗ ਪੈਂਦੇ ਹੋਣੇ ਆ, ਇਸ ਕਰਕੇ ਮੈਨੂੰ ਨਾਂ ਨਹੀਂ ਆਉਂਦਾ ਉਹਨਾਂ ਦਾ।
सही।
ਵਜ੍ਹਾ ਤੇ
मुझे लगता है ना कि हमारा जो समाज है, हम हमारे समाज में मेन मेल जो है डोमिनेटिंग है, बाकी सब जो जानवर हैं, मक्खियां हैं, उसमें फीमेल डोमिनेटिंग है।
हाँ ਡੋਮੀਨੇਟ ਹੈ, ਸਹੀ ਬਾਤ ਹੈ। ਮੈਨੂੰ ਲੱਗਦਾ ਇਹੀ ਵਜ੍ਹਾ ਹੈ, ਜਿਹੜੇ ਸ਼ਹਿਦ ਸ਼ੂਹ ਲੈ ਕੇ ਆਉਂਦੇ ਆ ਨਾ ਮੇਲ, ਉਹ ਸ਼ਾਮ ਨੂੰ ਤਾਂ ਗਵਾ ਗੂ ਜਾਂਦੇ ਨੇ ਪੀ ਪੂ ਕੇ, ਮੈਨੂੰ ਲੱਗਦਾ, ਹਨਾ? ਇਸ ਕਰਕੇ ਨਾਂ ਨਹੀਂ ਆਉਂਦਾ। ਠੀਕ ਹੈ, ਚਲੋ ਤੁਹਾਨੂੰ ਅੱਗੇ ਹੁਣ ਮਿਲਦੇ, ਦੇਖਦੇ ਆ ਕਿੱਥੇ ਜਾਣਾ ਹੁਣ ਆਪਾਂ। ਉਹ ਸਾਹਮਣੇ ਪਤਾ ਨਹੀਂ ਧੂੰਆਂ ਨਿਕਲ ਰਿਹਾ ਆ, ਇਹ ਪਤਾ ਨਹੀਂ ਕਿੱਥੇ ਅੱਗ ਲੱਗ ਰਹੀ, ਲੱਗ- ਅੱਗ ਲੱਗ ਗਈ ਆ।
ਉੱਚੀ ਬੋਲੋ ਜੀ ਦੁਬਾਰਾ।
ਉਹ ਤੁਹਾਨੂੰ ਤਾਂ ਦੀਦਾ ਹੋਣਾ ਤੁਹਾਨੂੰ ਧੂੰਆਂ, ਪਰ ਹੁਣ ਅਸੀਂ ਦੂਰ ਹੋ ਗਏ ਥੋੜ੍ਹਾ ਜਿਹਾ। ਇਹ ਮੈਂ ਖੇਤਾਂ ਵਿੱਚ ਲੱਗੀ ਅੱਗ ਜਾਂ ਕਿਸੇ ਖੇਤ ਘਰ ਘੁਰ ਨਾ ਕਿਤੇ ਲੱਗੀ ਹੋਵੇ ਕਿਤੇ, ਹਨਾ? ਪਰ ਜੇ ਲੱਗੀ ਹੁੰਦੀ ਤਾਂ ਮੈਨੂੰ ਲੱਗਦਾ ਵਾ ਇੱਥੇ ਆਵਾਜ਼ਾਂ ਹੁਣ ਆਪਣੀ ਸੀਗੀਆਂ ਗੱਡੀਆਂ ਦੀਆਂ ਤੇ ਫਾਇਰ ਬ੍ਰਿਗੇਡ ਦੀਆਂ ਨਾ।
ਦੇਖਦੇ ਫਾਇਰ ਬ੍ਰਿਗੇਡ ਗਈ ਗਈ ਤਾਂ ਸੀ ਆਪਣੇ ਅੱਗੇ
ਉਹ ਤਾਂ ਪਹਿਲਾਂ, ਇਹ ਤਾਂ ਮੈਨੂੰ ਹੁਣ ਲੱਗੀ ਆ ਇਹ, ਉਹ ਪਹਿਲੇ ਗਈ ਸੀ ਮੈਨੂੰ ਲੱਗਦਾ ਉਹ।
ਹੋਣਗੇ।
ਚੱਲ ਦੇਖਦੇ ਉੱਧਰ ਨੂੰ ਗਏ ਤਾਂ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਤੁਹਾਨੂੰ ਦਿਖਾਤਾ ਆਰਾਟਾਕੀ ਹਨੀ ਆਪਾਂ, ਠੀਕ ਹੈ ਜੀ। ਤੇ ਜਾਣਾ ਤਾਂ ਆਪਾਂ ਟਰੈਕ ਤੇ ਸੀ, ਰਜੀਵ ਭਾਜੀ ਕਹਿੰਦਾ ਆਪਾਂ ਜਾ ਕੇ ਆਉਣਾ, ਪਰ ਮੇਰਾ ਪਲਾਨ ਥੋੜ੍ਹਾ ਜਿਹਾ ਚੇਂਜ ਹੋ ਗਿਆ ਆ। ਤੇ ਆਪਾਂ ਹੁਣ ਇੱਥੇ ਇੱਕ ਚਲੋ ਥੋੜ੍ਹਾ ਤੁਹਾਨੂੰ ਇਹ ਦਿਖਾ ਦਿੱਤਾ ਆਰਾਟਾਕੀ ਹਨੀ। ਤੇ ਹੁਣ ਇੱਥੇ ਆਪਾਂ ਜਦੋਂ ਨਾ ਹੇਸਟਿੰਗ ਤੇ ਹੈਵਲੌਕ ਨਾਰਥ ਤੋਂ ਵਾਈਪਾਵਾ ਜਾਂਦੇ ਆ, ਤੇ ਰਾਸਤੇ ਵਿੱਚ ਇੱਕ ਪਿੱਕਾ ਪਿੱਕਾ ਵੈਟਲੈਂਡ ਆਉਂਦੀ ਆ, ਬਹੁਤ ਸੋਹਣੀ ਆ ਉਹ, ਵਿਊ ਬਹੁਤ ਸੋਹਣੇ ਆ, ਨੈਚੁਰਲ ਬਿਊਟੀ ਆ। ਤੇ ਪੰਛੀ ਪੁੰਛੀ ਵੀ ਇੱਥੇ ਹੈਗੇ ਆ ਤੇ ਤੁਹਾਨੂੰ ਦਿਖਾ ਦੇ ਉੱਥੇ ਜਾ ਕੇ। ਤੇ ਭਾਜੀ ਕਿੱਦਾਂ ਫੇਰ ਗੁੱਸਾ ਤਾਂ ਨਹੀਂ ਕਰ ਗਿਆ ਤੂੰ ਤਾਂ ਇੱਧਰ ਲੈ ਆਏ ਆ?
ਨਹੀਂ ਨਹੀਂ, ਗੁੱਸਾ ਨਹੀਂ, ਆਪਾਂ ਉੱਥੇ ਥੋੜਾ ਬਹੁਤਾ ਤੁਰ ਲੈਣਾ।
ਠੀਕ ਹੈ,
ਆਪਾਂ ਘਰੋਂ ਜੇ ਐਕਸਰਸਾਈਜ਼ ਕਰਨੀ ਹੈ ਥੋੜੀ ਬਹੁਤੀ ਤਾਂ ਐਕਸਰਸਾਈਜ਼ ਉੱਥੇ ਵੀ ਹੋਈ ਜਾਣੀ ਹੈ।
ਐਕਸਰਸਾਈਜ਼ ਤਾਂ ਹੋ ਜਾਣੀ ਆ, ਇਹ ਤਾਂ ਗੱਲ ਹੈਗੀ ਆ।
ਹਾਂ, ਤੇ ਉੱਥੇ ਆਪਾਂ ਤੁਰ ਲੈਣਾ। ਚਲੋ ਕੋਈ ਨਹੀਂ, ਅੱਜ ਤੁਹਾਡੀ ਮੰਨ ਲੈਂਦੇ ਹਾਂ, ਅਗਲੀ ਵਾਰੀ ਸਾਡੀ ਮੰਨ ਲਿਓ। ਅਗਲੀ ਵਾਰੀ ਮੈਂ ਪਹਿਲਾਂ ਹੀ ਪਲਾਨ ਕਰਕੇ ਆਉਂਗਾ ਨਾ ਵੀ ਇੱਥੇ ਜਾਣਾ ਆਪਾਂ।
ਠੀਕ ਹੈ, ਵੀ ਕਿੱਥੇ ਜਾਣਾ, ਠੀਕ ਹੈ, ਇਹ ਤਾਂ ਗੱਲ ਹੈਗੀ ਆ। ਤੇ ਤੁਹਾਨੂੰ ਹੁਣ ਰਾਸਤੇ ਦਾ ਥੋੜ੍ਹਾ ਜਿਹਾ ਵਿਊ ਦਿਖਾ ਦਿੰਦਾ। ਆਹ ਦੇਖ ਲਓ ਬੈਨ ਜਿਹੜੇ ਆਹ ਬੈਨ ਪਏ ਆ, ਇਹ ਇਹ ਐਪਲ ਵਾਲੇ ਨਹੀਂ ਹੈਗੇ, ਮਤਲਬ ਛੋਟੇ ਬੈਨ ਇਹ ਮੈਂ ਜੂਸ ਵਾਲੇ ਬੈਨ ਆ। ਹਾਂਜੀ, ਜਿਹੜੇ ਜੂਸ ਵਾਲੇ ਬੈਨ ਡਿਫਰੈਂਟ ਹੁੰਦੇ ਥੋੜ੍ਹੇ ਜਿਹਾ ਇਹ, ਜਿਹੜੇ ਪਿਕਿੰਗ ਵਾਲੇ ਐਪਲ ਵਾਲੇ ਬੈਨ ਹੁੰਦੇ ਉਹ ਵੀ ਡਿਫਰੈਂਟ ਹੁੰਦੇ ਆ। ਸਾਹਮਣੇ ਐਪਲ ਲੱਗੇ ਹੋਏ ਆ, ਉਹਦੇ ਟਰੀ ਜਿਹੜੇ ਛੋਟੇ ਆ, ਇਹ ਨਰਸਰੀ ਜਿਹੜਾ ਕਹਿ ਸਕਦੇ ਆਪਾਂ ਇਹਨਾਂ ਨੂੰ, ਹਜੇ ਇਹ ਬਣ ਰਹੀ ਆ। ਤੇ ਇਹ ਜਿਹੜਾ ਸਾਰਾ ਏਰੀਆ ਆ ਗ੍ਰੇਪਸ ਤੇ ਵਾਈਨਰੀ ਜਿੱਦਾਂ ਕਹਿ ਦਈਏ ਆਪਾਂ, ਤੇ ਐਪਲ ਆ ਦੇਖੋ ਜਿਹੜੇ ਫੈਂਸਾਂ ਲੱਗੀਆਂ ਨਾ, ਇਹ ਤਾਂ ਲੱਗੀਆਂ ਆ ਜਿਹੜੇ ਐਪਲ ਅੰਦਰ ਹੈਗੇ ਵੀ ਹਵਾ ਨਾ ਬਾਹਲੀ ਅੰਦਰ ਜਾਵੇ ਇੱਧਰ ਨਾ, ਕਿਉਂਕਿ ਜਦੋਂ ਹਵਾ ਜ਼ਿਆਦਾ ਚੱਲਦੀ ਆ ਉਹ ਜਿਹੜੇ ਐਪਲ ਇੱਕ ਦੂਜੇ ਨਾਲ ਫਿਰ ਵੱਜਦੇ ਆ ਤੇ ਉਹ ਬਰੂਸ ਹੋ ਜਾਂਦੇ ਆ। ਇਸ ਕਰਕੇ ਫੈਂਸਾਂ ਆਸੇ-ਪਾਸੇ ਲਾਉਂਦੇ ਆ, ਕੀਵੀ ਨੂੰ ਵੀ ਲਾਉਂਦੇ ਆ, ਇੱਧਰ ਵੀ ਫੈਂਸ ਲੱਗੀ ਹੋਊ ਆ, ਇੱਧਰ ਵੀ ਫੈਂਸ ਲਾਈ ਹੋਊ ਆ, ਕਈ ਦਰਖਤ ਲਾਉਂਦੇ ਆ। ਤੇ ਇੱਧਰ ਵੀ ਦੇਖ ਲਓ ਤੁਹਾਨੂੰ ਸਾਹਮਣੇ ਆ ਪੈਡਕਾਂ ਜਿਹੜੀਆਂ ਖਾਲੀ ਆ, ਉਹ ਸਾਹਮਣੇ ਦੇਖ ਲਓ ਵੀ ਪਹਾੜੀਆਂ ਕਿੰਨੀਆਂ, ਘਾਹ ਘੂਹ ਤਾਂ ਹੈ ਹੀ ਨਹੀਂ, ਸੁੱਕਾ ਪਿਆ ਘਾਹ ਸਾਰਾ, ਸਿਆਲਾਂ ਮੋਸਟਲੀ ਜੇ ਘਾਹ ਸੁੱਕ ਜਾਂਦਾ ਸਾਰਾ ਹਨਾ ਇਹ ਇੱਥੇ। ਤੇ ਇਹਦੇ ਕੱਦੂ ਕੁੱਦੂ ਵੀ ਇੱਦਾਂ ਲਾਉਂਦੇ ਇੱਥੇ ਹੈਗੇ, ਕਾਫੀ ਲਾਉਂਦੇ ਆ। ਤੇ ਆਹ ਘਰ ਘੁਰ ਦੇਖ ਲਓ, ਬਾਹਰ- ਬਾਹਰਲੇ ਉੱਜੜਾਂ ਵਿੱਚ ਘਰ ਆ, ਇਦਾਂ ਦੇ ਘਰ ਹੁੰਦੇ ਆ ਉਹ। ਤੇ ਨਾਲ ਆਪਣੇ ਪਟੜੀ ਜਾ ਰਹੀ ਆ ਰੇਲ ਗੱਡੀ ਦੀ। ਤੇ ਹੁਣ ਗਾਹਾਂ ਫੇਰ ਪਹਾੜੀ ਸ਼ੁਰੂ ਹੋ ਜਾਣੀਆਂ ਆ। ਇੱਧਰ ਵੀ ਦਰਖਤ ਦਰੁਖਤ ਕਾਫੀ ਸੁੱਕ ਗਏ ਆ, ਕਿਉਂਕਿ ਹੁਣ ਸਿਆਲਾ ਦਾ ਸੀਜ਼ਨ ਸ਼ੁਰੂ ਹੋ ਗਿਆ ਆ। ਤੇ ਆਹ ਦੇ ਸਮਾਨ ਪਿਆ ਇੱਧਰ ਖੇਤਾਂ ਦਾ, ਜਿੱਦਾਂ ਖੇਤਾਂ ਟਰੈਕਟਰ ਖੜੇ ਆ। ਠੀਕ ਹੈ ਜੀ, ਹੁਣ ਤੁਹਾਨੂੰ ਅੱਗੇ ਜਾ ਉੱਥੇ ਜਾ ਕੇ ਮਿਲਦੇ ਆ। ਦੇਖ ਲਓ ਵੀ ਸਾਹਮਣੇ ਟਰੱਕ ਜਾ ਰਿਹਾ ਆ, ਕਲਾਸ ਫੋਰ ਵਾਲਾ ਟਰੱਕ ਆ ਇਹ। ਇੱਧਰ ਦੇਖੋ ਆ ਵੈਟਲੈਂਡ ਸ਼ੁਰੂ ਹੋ ਗਈ ਆ, ਪਹਾੜੀਆਂ ਦੇਖੋ ਤੁਸੀਂ ਇੱਧਰ, ਕੁਛ ਹਰਿਆਲੀਆਂ ਕੁਛ ਸੁੱਕੀਆਂ ਪਈਆਂ ਆ। ਬਸ ਇੱਕ ਕਿਲੋਮੀਟਰ ਹਾਫ ਕਿਲੋਮੀਟਰ ਰਹਿ ਗਿਆ ਆ, ਪਹੁੰਚਣ ਵਾਲੇ ਆਪਾਂ ਪਿਕਅਪ ਪਿਕਅਪ ਵੈਟਲੈਂਡ। ਤੇ ਇੱਧਰ ਵੀ ਦੇਖੋ ਪਹਾੜੀਆਂ ਤੁਸੀਂ, ਇਹਦੇ ਤੇ ਮੋਸਟਲੀ ਪਹਾੜੀਆਂ ਦੇ ਉੱਤੇ ਭੇਡਾਂ ਜਾਂ ਗਾਵਾਂ ਚਰਦੇ ਹੁੰਦੇ ਆ। ਉਹ ਸਾਹਮਣੇ ਤੁਹਾਨੂੰ ਲੱਗ ਦਿਖਾ ਦਿੰਦੇ ਆ ਜ਼ੂਮ ਕਰਕੇ ਕਿ ਗਾਵਾਂ ਜਿਹੜੀਆਂ ਆ ਉਹ ਚਰਨ ਲੱਗੀਆਂ ਆ।
ਓਏ ਹੋਏ ਹੋਏ, ਡੱਕਾਂ
ਠੀਕ ਹੈ, ਆਹ ਦੇਖੋ ਡੱਕ ਸ਼ੁਰੂ ਹੋ ਗਿਆ ਇੱਧਰ, ਕੁਆਕੇ ਡੱਕ ਹੈ। ਆਹ ਦੇਖੋ, ਆਹ ਇਹਨੂੰ ਵੈਟਲੈਂਡ ਕਹਿੰਦੇ ਆ। ਬਸ ਪਹੁੰਚਣ ਵਾਲਾ ਹੀ ਮਤਲਬ ਆ ਹੀ ਗਿਆ ਲੱਗਦਾ। ਆਹ ਦੇਖੋ ਇੱਧਰ ਤੁਹਾਨੂੰ ਪਾਉਂਦੇ ਦਰਸ਼ਨ ਡੱਕਾਂ ਦੇ ਹੈ। ਠੀਕ ਹੈ ਜੀ, ਆਹ ਪਹੁੰਚ ਗਏ ਆਪਾਂ। ਲਓ ਜੀ, ਰੋਡ ਵਧੀਆ ਬਣਿਆ ਆ, ਬਸ ਨਾਲ ਹੀ ਆ, ਰੋਡ ਦੇ ਉੱਪਰ ਹੀ ਆ। ਤੇ ਇੱਥੇ ਪਾਰਕਿੰਗ ਨੂੰ ਜਗ੍ਹਾ ਬਣੀ ਹੋਈ ਥੋੜ੍ਹੀ ਬਾਹਲੀ ਹੈਗੀ ਆ, ਜ਼ਿਆਦਾ ਨਹੀਂ ਗੱਡੀਆਂ ਪਾਰਕ ਹੋਣੀਆਂ ਮੈਨੂੰ ਲੱਗਦਾ, ਥੋੜ੍ਹੀਆਂ ਹੀ ਹੋਣੀਆਂ ਇੱਥੇ। ਇੱਧਰ ਆਇਓ, ਇੱਧਰ ਪਾਰਕਿੰਗ ਹੈਗੀ ਆ, ਲੈ ਆਓ ਜੀ, ਇੱਥੇ ਆ ਪਾਰਕਿੰਗ ਲਾਉਣੀ ਆ।
ਮਿਲ ਗਈ ਪਾਰਕਿੰਗ।
ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਅੱਗੇ ਜਾ ਕੇ।
ਲਓ ਵੀ, ਪਹੁੰਚ ਗਏ ਆਪਾਂ ਪਿੱਕਾ ਪਿੱਕਾ ਵੈਟਲੈਂਡ ਤੇ ਹੁਣ ਤੁਹਾਨੂੰ ਦਿਖਾ ਇੱਥੇ ਦੇ ਵਿਊ ਦਿਖਾ ਦੇ ਤੁਹਾਨੂੰ ਆਪਾਂ ਹੁਣ। ਵੈਦਰ ਬੜਾ ਬਿਊਟੀਫੁਲ ਆ। ਇੱਧਰ ਲੋਕ ਲਾਏ ਨਹੀਂ, ਇੱਧਰ ਦੀ ਜਾ ਸਕਦੇ ਆਪਾਂ, ਇੱਧਰ ਦੀ ਜਾ ਸਕਦੇ ਆਪਾਂ। ਤੇ ਦੱਸਿਆ ਇੱਧਰ ਵੀ ਕਿੱਦਾਂ ਕਿੱਦਾਂ ਕੀ ਹਿਸਾਬ ਕਿਤਾਬ ਹੈਗਾ ਇਹਦਾ। ਠੀਕ ਹੈ, ਇੱਧਰ ਵੀ ਰੋਡ ਬਣਿਆ ਆ। ਆਹ ਹੈਗੀ ਇਹਦੀ ਮੈਪ ਇਹਦਾ। ਆਹ ਪਟੜੀ ਆ ਰਹੀ ਆ। ਇੱਧਰੋਂ ਆਏ ਆ ਆਪਾਂ ਯੈਲੋ ਵਾਲੀ ਸਾਈਡ ਤੋਂ। ਆਹ ਫੋਟੋਆਂ ਲੱਗੀਆਂ ਆ। ਆਹ ਬਾਂਡੇ ਉਂਡੇ ਪਤਾ ਨਹੀਂ ਕਿਹਦੇ ਆ ਇਹ। ਟਰੈਕ ਕਈ ਬਣੇ ਹੋਏ ਆ। ਇੱਥੇ ਵੀ ਤੁਸੀਂ ਅੱਗ ਨਹੀਂ ਲਾ ਸਕਦੇ, ਕੁੱਤਾ ਨਹੀਂ ਲਾ ਸਕਦੇ ਤੇ ਬੱਤਖ ਬੁੱਤਖ ਫੜ ਨਹੀਂ ਸਕਦੇ ਤੇ ਕੈਂਪਿੰਗ ਨਹੀਂ ਕਰ ਸਕਦੇ। ਇੱਧਰ ਦੀ ਵੀ ਜਾ ਸਕਦੇ ਆਪਾਂ ਤੇ ਇੱਧਰ ਦੀ ਵੀ ਜਾ ਸਕਦੇ ਆ। ਹੁਣ ਆਪਾਂ ਮੇਰੇ ਹਿਸਾਬ ਨਾਲ ਇੱਧਰ ਦੀ ਚੱਲਦੇ ਆ। ਲਓ ਬਈ, ਵੈਟਲੈਂਡ ਕਹਿੰਦੇ ਆ ਕਿ ਇੱਥੇ ਪਾਣੀ ਹੁੰਦਾ ਸਾਰਾ, ਇੱਥੇ ਵਿੱਟੇ ਰਹਿੰਦਾ, ਜਿੱਦਾਂ ਛੱਪੜ ਜਿਹਾ ਆਪਣੇ ਹੁੰਦਾ ਉਦਾਂ ਹੀ ਆ। ਦੇਖ ਲਓ, ਕਮਾਦੀ ਦਿੱਕਤ ਹੋਈ ਹੋਈ ਇੱਧਰ ਸਾਰੇ। ਉਧਰ ਉਧਰ ਟਰੱਕ ਆ ਰਹੇ ਆ ਵਾਈਪੋ ਕਰਾ ਵੱਲੋਂ। ਆਹ ਸਾਹਮਣੇ ਦਿਖਾ ਦਿੰਦਾ, ਤੁਹਾਨੂੰ ਦਿਖਾ ਦਿੰਦੇ ਆ। ਆਹ ਪਹਾੜੀਆਂ ਸਾਹਮਣੇ ਇੱਧਰ ਲੱਗੇ ਹੋਏ ਉਹਦੇ ਗਾਵਾਂ ਗੁਵਾਂ ਚਰਨ। ਇੱਧਰ ਦੇਖਦੇ ਉੱਪਰ ਚੜ੍ਹ ਕੇ ਕਿੱਧਰ ਕੀ ਹਿਸਾਬ ਕਿਤਾਬ ਇੱਧਰ। ਬਣਾਇਆ ਵਧੀਆ ਹੈ, ਜਿੱਦਾਂ ਰੋਡ ਰਾਡ ਰਸਤਾ ਵਧੀਆ ਬਣਾਇਆ ਨੀ। ਤੇ ਹਾਂ, ਬੈਠਣ ਬੁੱਠਣ ਨੂੰ ਆਇਆ ਲੱਗਦਾ ਇੱਥੇ ਮੈਨੂੰ ਲੱਗਦਾ ਬਾਹਰਲੇ ਪਾਸੇ। ਇੱਧਰ ਹੀ ਮੈਪ ਬਣਾਇਆ, ਇੱਧਰ ਵੀ ਪੰਛੀਆਂ ਵਾਲਾ। ਵਿਊ ਦੇਖੋ ਤੁਸੀਂ ਇੱਧਰ, ਵਾਹ ਵੀ ਵਾਹ। ਤੁਹਾਨੂੰ ਦਿਖਾ ਦੇ ਵੀ ਇੱਥੇ ਸਾਰੀ ਇਹ ਵੈਟਲੈਂਡ ਕਿੱਦਾਂ ਲੱਗਦੀ ਆ। ਆਹ ਦੇਖੋ ਤੁਸੀਂ ਇੱਧਰ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਲਦੇ ਆ। ਆਹ ਦੇਖੋ ਇਹਦੀ ਹਿਸਟਰੀ ਜਿਹੜੀ ਆ ਇਹ ਅਠਾਰਾਂ ਸੌ ਪਝੱਤਰ in Wellington Napier railway line was built through। ਅਠਾਰਾਂ ਸੌ ਪਝੱਤਰ ਵਿੱਚ ਬਣੀ ਸੀ ਕਹਿੰਦੇ ਇਹ। ਇਹ ਨਾਲ ਦੀ ਆ ਰਹੀ ਆ, ਉਹ ਦੇਖੋ ਤੁਸੀਂ, ਉਹ ਸਾਹਮਣੇ ਦੱਸ ਪੈਣੇ ਤੁਹਾਨੂੰ।
ਲਓ ਜੀ, ਇੱਧਰ ਦਿਖਾ ਦਿੰਦਾ ਤੁਹਾਨੂੰ। ਆਹ ਡੈਕ ਬਣਿਆ ਇੱਥੇ, ਇੱਥੇ ਬੈਠਣ ਨੂੰ ਬਣਾਇਆ ਵਧੀਆ। ਉਹ ਜਾਂਦੀ ਰੇਲਵੇ ਨਾਲ, ਵੈਲਿੰਗਟਨ ਤੋਂ ਆਉਂਦੀ ਹੈ ਨੇਪੀਅਰ ਨੂੰ। ਤੇ ਆਹ ਦੇਖੋ ਤੁਸੀਂ ਵਿਊ ਦੇਖੋ ਤੁਸੀਂ। ਆਪਾਂ ਜਾਵਾਂਗੇ ਤੁਰ ਕੇ ਥੱਲੇ ਇੱਥੋਂ ਅੰਦਰ ਨੂੰ ਵਿੱਚ ਨੂੰ। ਇੱਦਾਂ ਹੈਗਾ ਗੇੜਾ ਗੂੜਾ ਜਿਹਾ ਕੱਢਣ ਨੂੰ ਬਣਾਇਆ ਨਹੀਂ ਸਿਸਟਮ ਜਿਹਾ। ਆਹ ਮੈਨੂੰ ਲੱਗਦਾ ਇੱਥੇ ਆਹ ਪਹਿਲਾਂ ਸੀਗਾ, ਉਹ ਮੈਨੂੰ ਲੱਗਦਾ ਇਹ ਪਿੱਛੇ ਜਿਹੇ ਹੜ੍ਹ ਜਿਹਾ ਆਇਆ ਸੀ ਨਾ, ਉਹ ਉਹਨਾਂ ਮੈਨੂੰ ਲੱਗਦਾ ਹਿੱਲ ਹੁੱਲ ਗਿਆ, ਢਹਿ ਹੋ ਗਿਆ ਉਹਦੇ, ਬਰੋਕ ਹੋ ਗਿਆ ਉਹਦੇ। ਇਹ ਸਾਰੀ ਪਟੜੀ ਉਧਰੋਂ ਆਉਂਦੀ ਸੀ ਮੈਨੂੰ ਲੱਗਦਾ, ਉਹ ਪਰਲੇ ਪਾਸੇ ਉਹ ਬੰਦ ਕਰ ਦੇਣੀ ਮੈਂ ਕਰਤੀ ਨਹੀਂ ਮੈਨੂੰ ਲੱਗਦਾ ਹੁਣ ਇਹਦੀ। ਉਹ ਦੇ ਮੈਨੂੰ ਲੱਗਦਾ ਹੁਣ ਆਹੀ ਰਹਿ ਗਿਆ ਇੱਕ ਟਰੈਕ, ਇੱਧਰ ਨੂੰ ਮੈਨੂੰ ਲੱਗਦਾ ਜਾ ਜਾ ਸਕਦੇ ਹਾਂ ਆਪਾਂ। ਦੇਖਦੇ ਹਾਂ ਥੱਲੇ ਜਾ ਕੇ ਕੀ ਹਿਸਾਬ ਕਿਤਾਬ ਇਹਦਾ। ਸਾਹਮਣੇ ਦੇਖੋ ਤੁਸੀਂ ਇੱਧਰ, ਇਹ ਜਿਹੜਾ ਮਟੀਰੀਅਲ ਆ ਆਹ ਦੱਸਿਆ ਤੁਹਾਨੂੰ ਮੈਂ, ਆਹ ਸੱਟਿਆ ਜਿਹੜਾ ਇਹ ਅਠਾਰਾਂ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਤੇ ਛੱਡਦੇ ਰਹੇ ਆ, ਪਰ ਹੁਣ ਬੰਦ ਕਰ ਦਿੱਤਾ ਇਹ। ਦਿਲ ਜ਼ਿਆਦਾ ਪੁਰਾਣਾ ਪਿਆ ਇਹ ਇੱਥੇ ਇਹ। ਠੀਕ ਹੈ, ਹੁਣ ਤੁਹਾਨੂੰ ਆਪਾਂ ਅੱਗੇ ਜਾ ਕੇ ਦਿਖਾਉਂਦੇ ਹਾਂ ਇੱਧਰ ਉਹ ਜਿਹੜੀ ਟਰੈਕ ਜਿਹਾ ਬਣਿਆ ਉੱਧਰ ਨੂੰ ਚੱਲਦੇ ਹਾਂ। ਤੇ ਵਿਊ ਬਹੁਤ ਸੋਹਣੇ ਆ। ਤੇ ਆਹ ਦੇਖੋ ਇੱਦਾਂ ਬਣਾਇਆ ਟਰੈਕ ਨਹੀਂ ਥੱਲੇ ਜਾਣ ਨੂੰ। ਏ ਇਹ ਕਿੰਨੀਆਂ ਸੋਹਣੀਆਂ ਬਣਾਈਆਂ ਰਾਸਤੇ ਬਣਾਏ ਉਹ ਵਧੀਆ। ਔਰ ਰਾਜੀਵ ਭਾਈ ਆਪਣਾ ਹਿੰਦੀ ਵਿੱਚ ਬਣਾ ਰਹੇ ਆ। ਤੇ ਹੁਣ ਤੁਹਾਨੂੰ ਬੱਤਖਾਂ ਦੇ ਕਰਾਉਂਦੇ ਆ ਦਰਸ਼ਨ। ਆਹ ਦੇਖ ਲਓ ਸਾਰੀ ਵੈਟਲੈਂਡ ਹੀ ਆ ਵਾਲੀ ਤਾਂ ਸਾਰੀ। ਮਤਲਬ ਪਾਣੀ ਦੇਖੋ ਤੁਸੀਂ ਕਿੰਨਾ ਸਾਫ਼ ਆ, ਥੱਲੇ ਤੱਕ ਆਪਾਂ ਦੇਖ ਸਕਦੇ ਹਾਂ ਨਾ। ਮਤਲਬ ਦੋ ਤਿੰਨ ਤਿੰਨ ਕੁ ਫੁੱਟ ਦਾ ਪਾਣੀ ਸਾਰਾ ਹੋਣਾ, ਡੂੰਘਾ ਹੋਣਾ ਇਹ, ਕਿਤੇ ਕਿਤੇ ਜ਼ਿਆਦਾ ਵੀ ਹੋਣਾ। ਉਹ ਦੇਖੋ ਤੁਹਾਨੂੰ ਬੱਤਖਾਂ ਤੁਹਾਨੂੰ ਦਿਖਾਉਂਦੇ ਆ, ਲਾਗੇ ਵੀ ਆ ਜਾਣੀ ਦੇਖਿਓ ਤੁਸੀਂ ਇਹ, ਪਰ ਇਹਨਾਂ ਮਤਲਬ ਫੂਡ ਫਾੜ ਨਹੀਂ ਪਾ ਸਕਦੇ ਇਹਨਾਂ ਨੂੰ। ਉਹ ਦੇਖੋ ਤੁਸੀਂ ਕਾਫੀ ਬੜੀਆਂ ਆ, ਦਸ ਦਸ ਪੰਦਰਾਂ ਪੰਦਰਾਂ ਕਿਲੋ ਦੀਆਂ ਹੈਗੀਆਂ ਇਹ। ਕੋਈ ਅੱਕੇ ਡੱਕ ਹੈ। ਤੇ ਇਹ ਨਾ ਦੇਖੀ ਕੋਲ ਇੱਧਰਲੇ ਪਾਸੇ ਦਾ ਸਾਰਾ ਘਾਹ ਘੂਹ ਜਿਹਾ ਹੋਇਆ, ਇੱਧਰ ਵੀ ਹੈਗੀਆਂ ਹੈਗੀਆਂ ਇੱਧਰ ਘੁੰਮ ਫਿਰ ਕੇ ਥੱਲੇ ਇੱਧਰ ਆ ਜਾਂਦੀਆਂ ਇਹ। ਆਹ ਦੇਖੋ ਤੁਸੀਂ ਇੱਧਰ ਕਾਫੀ ਪਾਣੀ ਡੂੰਘਾ ਵਾ ਇੱਥੇ ਤਾਂ, ਪਰ ਪਾਣੀ ਸਾਫ਼ ਬਹੁਤ ਦੇਖ ਲਓ ਤੁਸੀਂ, ਥੱਲੇ ਤੱਕ ਦਿਸਦਾ ਆ। ਇੱਧਰ ਵੀ ਦੇਖ ਲਓ ਐਨ ਵਧੀਆ, ਦੇਖ ਲਓ ਕੌਂਸਲ ਵਾਲਿਆਂ ਨੇ ਘੁੰਮਣ ਫਿਰਨ ਨੂੰ ਬਣਾਤਾ ਵਧੀਆ। ਇੱਥੇ ਆ ਕੇ ਦੇਖ ਸਕਦੇ ਤੁਸੀਂ, ਵਿਜ਼ਿਟ ਕਰ ਸਕਦੇ ਫੈਮਿਲੀ ਆਪਣੀ ਨਾਲ। ਆਹ ਦੇਖੋ ਘੁੰਮਣ ਲੱਗੀਆਂ, ਉਹ ਪਾਣੀ ਲੱਭਣ ਲੱਗੀ ਆ। ਓਏ ਦੇਖਿਆ ਸੌਣ ਲੈ ਲਾਤਾ ਇਹਨੇ। ਆ ਜਾ, ਮੈਨੂੰ ਲੱਗਦਾ ਨਹੀਂ ਸੁਣਿਆ ਉਹਨੂੰ। ਆ ਬਈ ਆ ਗਈ ਇੱਕ ਮਹਾਰਾਣੀ ਆ ਇਹਦੇ ਕੋਲ। ਚੁੰਝ ਦੇਖੋ ਤੁਸੀਂ ਇਹ ਕਿੱਦਾਂ ਦੀ ਬਈ, ਹਨਾ? ਆ ਰੈਡੀ ਚੁੰਝ ਆ ਇਹਦੇ ਦੀ ਦਸ ਪੰਦਰਾਂ ਕਿਲੋ ਦੀ ਤਾਂ ਹੈਗੀ ਆ ਇਹ।
ਆ ਜਾ ਉਰੇ ਨੂੰ। ਦੇਖਦਾ ਤਾਂ ਪੈਰ ਦੇਖੋ, ਦੇਖਦਾ ਮਾਰਦੀ ਆ ਉਹਦੇ, ਹਨਾ। ਦੇਖੋ ਤੁਸੀਂ ਧਿਆਨ ਦੇ ਨਾਲ। ਉਹ ਤੇਰੀ ਡਰ ਕੇ ਡਰ ਕੇ ਲਾਦੀ। ਆ ਜਾਓ, ਆ ਜਾਓ ਕੋਲ ਨੂੰ, ਕੁਛ ਨਹੀਂ ਹੋਣ ਲੱਗਾ। ਆ ਜਾ ਕੁੜੇ ਕੋਲ ਨੂੰ। ਆ ਗਏ, ਆ ਗਏ ਕੋਲ ਨੂੰ। ਡਰਦੀ ਥੋੜੀ ਕੈਮਰੇ ਤੋਂ।
और जी अब थ्री सिक्सटी व्यू दिखाते हैं आपको यहाँ का।
ਦੇਖ ਲਓ ਬਈ, ਬਾਤ ਤਾਂ ਕਹਿੰਦੇ ਘੁੰਮੀ ਜਾਂਦੀ ਆ। ਆ ਜਾ ਇੱਧਰ ਨੂੰ, ਇੱਧਰ ਨੂੰ ਆ ਜਾ ਕੁੜੇ, ਆ ਜਾ ਇੱਧਰ ਨੂੰ ਆ ਜਾ। ਚਲੋ ਜੀ, ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਉਹ ਦੇਖ ਲਓ ਟਰੱਕ ਜਾਂਦੇ ਸ਼ੂਕ ਦੇ, ਠੀਕ ਹੈ ਜੀ। ਤੇ ਇੱਧਰ ਹੈ ਉਹੀ ਤੁਹਾਨੂੰ ਦੱਸਿਆ ਘਾਹ ਘੂਹ ਹੋਏ ਆ, ਤੇ ਆ ਲੱਕੜਾਂ ਇੱਧਰ ਵੱਢੀਆਂ, ਦਰਖਤ ਜਿਹੇ ਹੈਗੇ ਆ, ਉਹ ਫਿਰਦੀਆਂ, ਪਰ ਇਹ ਕੋਲ ਨੂੰ ਬਹੁਤ ਘੱਟ ਆਈਆਂ ਹੈਗੀਆਂ, ਉੱਧਰ ਹੀ ਫਿਰੀ ਜਾਂਦੀਆਂ ਧੁੱਪੇ ਅੱਜ, ਠੀਕ ਹੈ। ਤੇ ਹੁਣ ਤੁਹਾਨੂੰ ਦਿਖਾਲਦੇ ਆ ਇੱਕ ਹੋਰ ਚੀਜ਼, ਇੱਥੇ ਝੌਂਪੜੀ ਜਿਹੀ ਬਣੀ ਹੋਈ ਬਹੁਤ ਵਧੀਆ। ਆਹ ਦੇਖੋ ਇੱਧਰ, ਇੱਥੇ ਫੋਟੋ ਕਰਾਉਂਦੇ ਆ ਬੰਦਾ। ਤੇ ਇੱਧਰ ਵੀ ਸੇਮ ਹੀ ਹੈ ਸਾਰਾ ਕੁਛ। ਇੱਧਰ ਦੋ ਫੈਂਡ ਡਈਆਂ ਬਤਕਾਂ ਆ, ਬੈਠਣ ਨੂੰ ਬਣਾਏ ਆ। ਉਹ ਗਾਹਾਂ ਅੰਦਰ ਬਣਾਇਆ ਹੈਗੇ, ਜਿੱਦਾਂ ਗਾਹਾਂ ਅੰਦਰ ਦਰਖਤ ਝਾੜ ਚਿੰਡੇ ਜਿਹੇ ਬਣੇ ਹੋਏ ਆ, ਅੰਦਰ ਤੁਸੀਂ ਘੁੰਮ ਫਿਰ ਸਕਦੇ ਆ। ਬਣਾਇਆ ਵਧੀਆ ਉੱਥੇ ਤਾਂ, ਦੇਖ ਸਕਦੇ ਅੰਦਰ ਘੁੰਮ ਫਿਰ ਕੇ। ਆਹ ਬਣੇ ਅੰਦਰ ਤੇ ਘੁੰਮ ਫਿਰ ਸਕਦੇ ਕਾਫੀ ਅੰਦਰ ਨੂੰ, ਉਹ ਗਾਹਾਂ ਜਾ ਸਕਦੇ ਆ। ਆਹ ਦੇਖ ਲਓ ਝਾੜ ਚਿੰਡੇ ਕਿੱਦਾਂ ਇੱਧਰ ਇੱਧਰ ਬੈਠਣ ਨੂੰ ਬਣਾਇਆ ਤੇ ਇੱਥੇ ਆ ਕੇ ਤੁਸੀਂ ਪੀਜੇ ਪੂਜੇ ਖਾ ਸਕਦੇ ਬਹਿ ਕੇ ਧੁੱਪੇ ਹੈ। ਆਪੇ ਬਣਾ ਕੇ ਧੁੱਪੇ ਪੀਜੇ ਖਾ ਸਕਦੇ ਬਹਿ ਕੇ ਇੱਥੇ। ਆਹ ਤੇ ਗਾਹਾਂ ਬਣਾਇਆ ਸਾਰਾ ਇੱਧਰ। ਉਹ ਉਧਰ ਸੜਕ ਜਾਂਦੀ ਇੱਧਰ, ਤੁਹਾਨੂੰ ਦਿਖਾ ਦਿੰਦੇ ਆ, ਮੇਨ ਸੜਕ ਜਾਂਦੀ ਇੱਧਰ, ਗੱਡੀਆਂ ਜਾ ਰਹੀਆਂ। ਠੀਕ ਹੈ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਬੈਕ। ਆ ਵਾਪਸ ਆ ਗਏ ਆਪਾਂ ਇੱਧਰ ਨੂੰ ਫਿਰ ਦੁਬਾਰਾ, ਠੀਕ ਹੈ ਜੀ। ਉਧਰ ਆਪਣੇ ਬਣਾ ਰਹੇ ਆ ਰਾਜੀਵ ਭਾਈ, ਬਿਊਟੀਫੁਲ ਵੈਦਰ ਜੀ।
चलते हैं।
ਤੁਹਾਨੂੰ ਇੱਧਰਲਾ ਪਾਸਾ ਦਿਖਾ ਦਿੱਤਾ ਆਪਾਂ, ਹੁਣ ਪਰਲੇ ਪਾਸੇ ਜਾਂਦੇ ਆ। ਮੈਨੂੰ ਲੱਗਦਾ ਉੱਧਰ ਜਿਹੜਾ ਤੁਹਾਨੂੰ ਦਿਖਾ ਦਿੱਤੇ ਸੀਗੇ ਵੀ ਟਰੈਕ ਉਹ ਟੁੱਟਿਆ ਆ, ਜਿਹੜਾ ਪਿੱਛੇ ਹੜ੍ਹ ਆਏ ਸੀਗੇ ਕੈਬਰੀ ਵਾਲੇ। ਤੇ ਦੇਖਦੇ ਜੇ ਆਪਾਂ ਨੂੰ ਉੱਧਰ ਨੂੰ ਜਗ੍ਹਾ ਹੈਗੀ ਹੈ ਜਾਣ ਦੀ, ਠੀਕ ਹੈ, ਦਿਖਾ ਦਿੰਦੇ ਆ, ਨਹੀਂ ਤਾਂ ਆਪਾਂ ਤੁਹਾਨੂੰ ਦੂਰੋਂ ਦਿਖਾ ਦੇਵਾਂਗੇ, ਠੀਕ ਆ। ਵੀਡੀਓ ਵਿੱਚ ਕੈਪਚਰ ਕਰ ਲਵਾਂਗੇ ਤੇ ਜਾਂਦੀ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਵੱਧ ਤੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਾਲੀਆਂ ਜੀ ਇਹ, ਠੀਕ ਹੈ ਜੀ। ਤੇ ਲਓ ਵੀ ਆਪਾਂ ਉੱਥੇ ਪਹੁੰਚ ਗਏ ਜਿੱਥੇ ਤੁਹਾਨੂੰ ਦਿਖਾ ਦਿੰਦੇ ਸੀਗੇ ਵੀ। ਤੇ ਆਹ ਦੇਖੋ, ਇੱਧਰ ਆਪਾਂ ਜਾ ਸਕਦੇ ਹੈਗੇ ਹੁਣ। ਉਹ ਮੂਹਰੇ ਫੱਟਾ ਲਾਇਆ ਉੱਧਰ, ਮਤਲਬ ਉੱਥੇ ਤੱਕ ਆ ਸਕਦੇ ਆ। ਇਹ ਸਾਰਾ ਟੁੱਟਿਆ ਇੱਧਰ, ਆਹ ਦੇਖ ਲਓ ਤੁਸੀਂ, ਮਤਲਬ ਇਹ ਪਰਲੇ ਪਾਸੇ ਨੂੰ ਉਲਟ ਗਿਆ ਸਾਰਾ ਇਹ। ਇੱਧਰ ਨਹੀਂ ਆਪਾਂ ਜਾ ਸਕਦੇ। ਇਹ ਜਿਹੜਾ ਸੀਗਾ ਇੱਧਰ ਅਟੈਚ ਹੋਇਆ ਸੀ ਨਾਲ ਇਹਦੇ, ਤੇ ਸਾਰਾ ਹੀ ਹੁਣ ਟੁੱਟ ਗਿਆ। ਹੁਣ ਆਪਾਂ ਮੋਸਟਲੀ ਸਾਰਾ ਕੁਝ ਦੇਖ ਹੀ ਲਿਆ ਆ। ਆ ਇੱਧਰ ਨੂੰ ਜਾਂਦਾ ਆ ਆਪਣੇ ਗੱਡੀ ਵੱਲ ਨੂੰ ਰੋਡ, ਤੇ ਆਪਾਂ ਹੁਣ ਚੱਲਦੇ ਇੱਧਰ ਨੂੰ, ਠੀਕ ਹੈ ਜੀ। ਆ ਜਾਓ। ਲਓ ਵੀ ਵਾਪਸ ਆਪਾਂ ਉੱਥੇ ਮੁੜੇ ਆ ਗਏ ਆ। ਨੀਅਰਲੀ ਫਿਨਿਸ਼ ਹੋ ਗਿਆ ਟਰੈਕ ਆਪਣਾ, ਚੁਰਸਤੇ 'ਚ ਪਹੁੰਚ ਗਏ ਆ, ਠੀਕ ਹੈ ਜੀ, ਜਿੱਥੋਂ ਸ਼ੁਰੂ ਕੀਤਾ ਸੀ ਆਪਾਂ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਇੱਧਰ ਜਿਹੜੇ ਲੱਗੇ ਹੋਏ ਆ ਸਾਰੇ ਆਹੋ ਇੱਧਰ ਹੋਏ, ਇੱਧਰ ਸਾਰੇ ਵੈਟਲੈਂਡ ਆ। ਤੇ ਹੁਣ ਇੱਧਰ ਆਪਾਂ ਚੱਲਦੇ ਆ, ਮਤਲਬ ਗੱਡੀ ਆਪਣੀ ਇੱਧਰ ਖੜੀ ਆ, ਉਹ ਸਾਹਮਣੇ ਖੜੀ ਗੱਡੀ ਆਪਣੀ। ਇੱਧਰ ਨੂੰ ਵੀ ਜਾ ਸਕਦੇ ਆ, ਇੱਧਰ ਨੂੰ ਵੀ ਜਾ ਸਕਦੇ ਆ, ਆਪਾਂ ਜਾਣਾ ਇੱਧਰ ਨੂੰ, ਠੀਕ ਹੈ ਜੀ। ਤੇ ਚੈਨਲ ਕਰ ਲਓ ਸਬਸਕ੍ਰਾਈਬ ਜੀ, David Chhokran Wala। Please like and share ਜ਼ਰੂਰ ਕਰ ਦਿਆ ਕਰੋ। ਤੇ ਆਪਣੇ ਸਬਸਕ੍ਰਾਈਬ ਬਹੁਤ ਥੋੜੇ ਆ, ਤੇ ਤਾਂ ਹੀ ਵਧਣਗੇ ਜੇ ਤੁਸੀਂ ਸਬਸਕ੍ਰਾਈਬ ਕਰੋਗੇ। ਲਾਈਕ ਤੇ ਸ਼ੇਅਰ ਕਰ ਦਿਆ ਕਰੋ। Thank you very much ਜੀ।